ਪੀਤੂ ਬੜਾ ਖੁਸ਼ ਹੁੰਦਾ ਤੇਰੇ ਤੇ ਪੀਤੂ। ਦੋ ਮੁੰਡੇ ਕੰਮ ਕਰਦੇ ਆ ਮਲਾ ਉੱਤੇ। ਇਹ ਸਰਦਾਰ ਸੁਖਦੀਪ ਸਿੰਘ ਸਰਪੰਚ, ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਸ਼ਿੰਗਾਰਾ ਸਿੰਘ ਸਨ ਆਫ ਕਰਤਾਰ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਕਰਾਈ ਗਈ ਆ ਆਹ ਲਾਈਟਾਂ ਦੀ। ਇੱਥੇ ਬਿਜਲੀ ਫਿੱਟ ਹੋ ਰਹੀ ਆ। ਜੋ ਵੀ ਇਹਦੇ ਵਿੱਚ ਬਿਜਲੀ ਦੀ ਸਪਲਾਈ ਆਊਗੀ, ਜਿੰਨਾ ਵੀ ਖਰਚਾ ਹੋਇਆ ਉਹਨਾਂ ਦਾ, ਉਸ ਪਰਿਵਾਰ ਦਾ। ਹੁਣ ਆਹ ਬਿਜਲੀ ਵਾਲੇ ਲੱਗੇ ਹੋਏ ਆ, ਚੰਨਾ ਨਾਲ ਲੱਗਿਆ ਵਾ, ਉਹਨਾਂ ਦੀਆਂ ਘੋੜੀਆਂ ਘਾੜੀਆਂ ਗਾਂਹ ਪਿਛਾਂਹ ਕਰਦਾ। ਸ਼ਾਬਾਸ਼ ਸ਼ਾਬਾਸ਼। ਹਾਂ, ਉਹ ਉਹਦੇ ਉਧਰ ਗੇਜਾ ਲੱਗਿਆ ਵਾ, ਇੱਥੋਂ ਬਾਲਣ ਚੱਕ ਚੱਕ ਕੇ ਪਰੇ ਕਰਦਾ। ਬਲਵੀਰ ਲੱਗਿਆ, ਉਹ ਉਹਦੇ ਪਰੇ ਸਫਾਈ ਕਰਦੇ ਆ। ਆ ਬਾਬੇ ਦੇ ਘਰੇ ਪੂਰਾ ਕੰਮ ਚੱਲਦਾ। ਮੀਂਹ ਵੀ ਅੱਜ ਬੱਲਾ ਵਧੀਆ ਪੂਰਾ ਫਰਾਟਿਆਂ ਵਾਲਾ ਪੈਂਦਾ। ਬਹੁਤ ਵਾਹਿਗੁਰੂ ਦੀ ਕਿਰਪਾ ਯਾਰ। ਆਹ ਦੇ ਸੇਵਾਦਾਰ ਲੱਗੇ ਉਹਦੇ ਗੇਜੇ ਹੁਣੀ ਫਿਰਦੇ। ਹਾਂ, ਆਹ ਦੇ ਸਾਰਾ ਕਿੰਨਾ ਸੋਹਣਾ ਸ਼ੈੱਡ ਆ। ਹੁਣ ਸ਼ੈੱਡ ਦੇ ਵਿੱਚ ਜਦੋਂ ਬਿਜਲੀ ਦੀ ਫਿਟਿੰਗ ਹੋ ਗਈ ਤੇ ਦੇਖੀ ਟੌਰ ਬਣਦੀ ਕਰਾਂ। ਹਾਂ, ਵਿੱਚ ਪੱਖੇ, ਕੂਲਰ, ਲਾਈਟਾਂ ਪੂਰੀਆਂ ਵਧੀਆ ਜਗਮਗ ਜਗਮਗ ਕਰਿਆ ਕਰਨੀਆਂ ਲਾਈਟਾਂ ਜਦੋਂ ਰਾਤ ਨੂੰ ਜਗਿਆ ਕਰੂ ਇਹ। ਕਾਲਿਆ, ਤੈਨੂੰ ਕੌਡੀ ਦਾ ਪਲੇਅਰ ਬਣਾਉਣਾ ਪੂਰਾ ਵਧੀਆ ਬੰਦਾ। ਤੂੰ ਕੌਡੀ ਖੇਡਣ ਵਾਲਾ ਨਿਰਭੈ ਹੀ ਹੈ, ਥੂਰ ਵਾਲਾ, ਥੂਰ ਵਾਲਾ ਨਿਰਭੈ ਹੀ ਹੈ ਤੂੰ। ਪਰ ਇਹ ਨਹਿਰ ਜਾਂਦੀ ਆਪਣੇ ਨਾਲ, ਬਾਬੇ ਦੀ ਜਗ੍ਹਾ ਦੇ ਨਾਲ ਨਾਲ ਨਹਿਰ ਜਾਂਦੀ ਆ। ਰਾਜਾ ਬਿਜਲੀ ਵਾਲਾ ਲੱਗਿਆ ਤੇ ਰਾਜੇ ਦੇ ਕਰਿੰਦੇ ਆ ਇਹ ਮੁੰਡੇ ਆ ਜਿਹੜੇ ਛੋਟੇ ਦੇ ਸ਼ਾਗਿਰਦ ਆ, ਬਣਾਉਂਦਾ ਇਹਨਾਂ ਨੂੰ ਹਲੇ ਬਿਜਲੀ ਮਹਿਕਮੇ ਵਾਲੇ। ਹੈ ਤਾਂ ਗੁਰੂ ਤਾਂ ਇਹਨਾਂ ਦਾ ਰਾਜਾ ਹੀ ਆ। ਅੰਦਰ ਸੇਵਾ ਉਹ ਕਰ ਰਿਹਾ, ਬਾਹਰ ਸੇਵਾ ਇਹ ਕਰਦੇ ਆ। ਇੱਧਰ ਬਲਵੀਰ ਲੱਗਿਆ ਹੋਇਆ ਵਾ ਤੇ ਪੂਰਾ ਨਾਲੇ ਗੇਜਾ ਲੱਗਿਆ ਵਧੀਆ, ਚੱਕਦੇ ਆ ਇੱਥੋਂ ਸਮਾਨ ਜਿਹੜਾ ਪਿਆ ਗਲਤ ਫਲਤ ਜਿਹਾ। ਚੰਨਾ ਸਾਡਾ ਵੀਰ, ਮੈਂ ਤਾਂ ਇੱਥੇ ਡਰਾਈਵਰੀ ਕਰਦਾ ਗੱਡੀ ਜਿੱਥੇ ਕਿਤੇ ਵੀ ਇਹਨੇ ਲੈ ਕੇ। ਚੰਨਿਆ, ਡੀਜ਼ਲ ਭਰਾ ਕੇ ਲਿਆਉਣਾ ਗੱਡੀ 'ਚ ਜਾ ਕੇ, ਚੰਗਾ? ਜਦੋਂ ਹਟ ਗਈਆਂ ਨਾ ਕਣੀਆਂ, ਉਦੋਂ ਡੀਜ਼ਲ ਭਰਾ ਕੇ ਲਿਆਈਂ ਆਪਣਾ ਉੱਥੇ ਦੋ ਕੈਨਾਂ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੀਂਹ ਇੱਥੇ ਤੁਹਾਡੇ ਕੋਲੇ ਨਹੀਂ ਆਉਂਦਾ। ਚੱਕ ਦੋ ਫੱਟੇ। ਸ਼ਾਬਾਸ਼ ਸ਼ਾਬਾਸ਼। ਤੁਹਾਡੇ ਨਾਂ ਕੀ ਹੈ? ਨਾਂ ਬੋਲੋ ਮਾੜੇ ਜਿਹੇ ਨਾਂ ਆਪਦੇ, ਨਾਂ ਬੋਲੋ ਆਪਦੇ।
ਆਪਣੇ ਨਾਂ ਬੋਲੋ।
ਹੈਂ? ਠੀਕ, ਉੱਚੀ ਦੇਣੇ ਬੋਲੋ।
ਬਰਕਤ ਸਿੰਘ। ਦਿਲਪ੍ਰੀਤ ਸਿੰਘ।